ਆਦੀ ਕੂੜਾ ਆ ਗਿਆ ਵਿੱਚ।
ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ, ਪਹੁੰਚ ਗਏ ਆਪਾਂ Kotkupura Mandi ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਅੱਜ ਹੈਗੀ ਆ ਬਈ 17 ਮਾਰਚ 2025। ਅੱਜ ਦੇਖਦੇ ਹਾਂ ਕੀ ਰੇਟ ਜਾਂਦੀ ਤੂੜੀ। ਤੇ ਨਗ ਬਾਈ ਅੱਜ ਬਹੁਤ ਆਏ ਆ, 16 17 ਨਗ ਆਏ ਅੱਜ, ਤੁਸੀਂ ਦੇਖ ਸਕਦੇ ਆ। ਕੱਲ ਜਿਹੜੀ ਤੂੜੀ ਵਿਕੀ ਆ 250 ਤੋਂ ਲੈ ਕੇ 300 ਦੇ ਵਿੱਚ ਵਿੱਚ ਵਿਕੀ ਆ। ਅੱਜ ਦੇਖਦੇ ਹਾਂ ਜੀ ਕੀ ਰੇਟ ਜਾਂਦਾ। ਲਓ ਜੀ, ਬੋਲੀ ਹੋਈ ਸਟਾਰਟ, ਦੇਖਦੇ ਹਾਂ ਕੀ ਰੇਟ ਜਾਂਦੀ ਆ।
ਜਾਲ ਨੂੰ ਇਹਦਾ ਕੋਈ ਮਰਜ਼ੀ ਲਾ ਦੇ ਬੰਦੇ।
ਜਾਏਗਾ ਦਿੱਲੀ।
ਪਹਿਲਾਂ ਰੋਡ ਤੇ ਗਿਆ, ਇੱਥੇ ਬਾਰ ਬਾਰ ਰਹਿ ਜਾਣਾ ਗੁਰਦੁਆਰਾ ਹੀ ਹੈ।
230।
230 ਜੀ, 35, 40, 250, 55, 60, 260 ਰੁਪਏ, 65, 70, 75, 80, 85, 90, 290 ਬੋਲਣਾ ਕਿ ਨਹੀਂ ਹੈ? 95, 295 ਬੋਲਦਾ ਕੋਈ? 295 ਰੁਪਏ ਦਿੱਲੀ ਵਾਲੇ ਸਕੂਲ ਕੋਲੇ ਚੱਲ।
ਲਓ ਜੀ, ਇਹ ਵੀ ਲੱਗ ਗਈ 295 ਰੁਪਏ ਪਹਿਲੀ ਟਰਾਲੀ। ਤੇ ਦੂਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ। ਬਈ ਨਗ 16 ਆਏ ਅੱਜ।
ਜਾਓਗੇ ਦਿੱਲੀ ਵਾਲੇ ਸਕੂਲ ਕੋਲੇ? ਨਾ, ਫਰੀਦਕੋਟ ਚਾਲੇ ਰੋਡ ਤੇ।
ਨਹਿਰਾਂ ਤੇ ਹੀ ਆ, ਭੱਠਿਆਂ ਦੇ ਕੋਲ।
500 ਰੁਪਏ ਕਿਰਾਇਆ। ਤੂੜੀ ਬਾਹਰ ਦੀ ਅੰਦਰ ਦੀ?
ਅੰਦਰ ਦੀ ਹੈ।
ਜਾਓਗੇ? ਨਹੀਂ ਜਾਂਦਾ ਜੀ। ਬੋਲੋ ਜੀ।
230।
230 ਰੁਪਏ, 35 ਰੁਪਏ, 40, 45, 250, 250 ਰੁਪਿਆ, 60, 65, 265 ਬੋਲਾਂਗੇ ਨਾ? 265 ਰੁਪਏ ਬਾਬਾ, ਇੱਥੇ ਲਾਉਣੀ ਆਉਂਦੀ ਵੀ।
ਲਓ ਜੀ, ਇਹ ਵੀ ਲੱਗ ਗਈ 265 ਰੁਪਏ ਜੀ ਲੱਗ ਗਈ।
ਠੀਕ ਹੋ। ਬੋਲੋ ਜੀ, ਜਾਊਗਾ 240 ਰੁਪਏ।
2 ਨੰਬਰ ਵਾਲੀ।
40 ਰੁਪਏ।
ਲੈ ਜਾ ਬਾਈ।
45, 250, 55, 60, 260 ਰੁਪਏ। ਬੋਲਾਂ ਬਾਈ ਕਿਨੇ? 65, 70, 75, 275, 80, 85, 285 ਬੋਲਾਂਗੇ ਨੇ? 285 ਰੁਪਏ ਬਾਈ ਫਰੀਦਕੋਟ।
ਲਓ ਜੀ, ਇਹ ਵੀ 285 ਰੁਪਏ ਲੱਗ ਗਈ। ਆਹ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ। ਇਹ ਵੀ ਥੋੜੀ ਸਾਫ ਆਈ ਵਧੀਆ।
ਖੜ ਜਾ, ਖੜ ਜਾ ਇੱਥੇ। ਕੇਵਲ ਅੰਦਰ ਦੀ ਬਾਹਰ ਦੀ?
ਅੰਦਰ ਦੀ।
240 ਜਾਏਗਾ?
ਕਿੱਥੇ?
ਫਰੀਦਕੋਟ।
ਨਹੀਂ ਯਾਰ, ਇੱਥੇ ਲਵਾਂਗੇ। ਕੋਈ ਕੀੜਾ ਹੋਰ ਭਰ
240 ਰੁਪਏ, 40 ਰੁਪਏ, 45 ਰੁਪਏ, 250, 250 ਰੁਪਿਆ। ਬੋਲਣਾ ਬਾਈ ਕਿਨੇ? 250 ਰੁਪਏ ਗਊਸ਼ਾਲਾ ਬਈ।
ਹਾਂਜੀ ਸਾਹਿਬ ਜੀ, ਕਿੱਧਰ ਗਿਆ? ਲੈ
250 ਰੁਪਏ ਜੀ।
ਚੱਲ ਠੀਕ ਆ ਜੀ।
ਬੋਲੋ ਜੀ ਬੋਲੋ।
ਹੈਲੋ।
ਜਾਊਗਾ।
ਵਧੀਆ ਵਧੀਆ ਬੋਲੀ ਕਰੀ ਜਾਂਦਾ ਬਈ ਕੇਵਲ।
500 ਰੁਪਿਆ।
7.5।
250 ਰੁਪਿਆ, 250 ਰੁਪਿਆ, 250 ਰੁਪਿਆ, 250 ਬੋਲਾਂਗੇ ਨੇ 250 ਰੁਪਏ।
ਲਓ ਜੀ, ਇਹ ਲੱਗ ਗਈ 250 ਰੁਪਇਆ ਲੱਗ ਗਈ। ਅੱਜ ਜਿਹੜਾ ਰੇਟ 250 ਤੋਂ ਲੈ ਕੇ 300 ਦੇ ਵਿੱਚ ਵਿੱਚ ਹੀ ਹੈ ਜੀ।
ਫਰੀਦਕੋਟ ਆਓ ਜੀ, ਜਾਊਗਾ ਜੀ। 250 ਰੁਪਿਆ, 250 ਰੁਪਿਆ, 54, 60, 65, 70, 270 ਰੁਪਏ, 75 ਰੁਪਏ, 80 ਰੁਪਏ, 80 ਰੁਪਏ ਬੋਲਾਂਗੇ ਨਾ।
ਚਾਰ ਪੰਜ ਹੋ ਗਏ।
280 ਰੁਪਏ ਲਿਖੋ ਜੀ।
ਲਓ ਜੀ, ਇਹ ਲੱਗ ਗਈ 200 ਤੇ 80 ਰੁਪਏ ਲੱਗ ਗਈ ਜੀ। ਇਹ ਵੀ ਕਰੋ ਚੈੱਕ ਜੀ ਕੁਆਲਿਟੀ।
ਜਾਓਗੇ ਫਰੀਦਕੋਟ? ਕਿੱਥੇ ਜੀ? ਨਹਿਰਾਂ ਤੇ। 500 ਰੁਪਏ, 220 ਰੁਪਏ ਜੀ, 25 ਰੁਪਏ ਜੀ, 30 ਰੁਪਏ ਜੀ, 230 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 250, 250 ਬੋਲਾਂਗੇ ਨਾ। 54 ਜੀ, 60, 65, 70, 70 ਬੋਲਦਾ ਕੋਈ? 270 ਰੁਪਏ ਲੱਗ ਬਾਈ ਜੀ।
ਲਓ ਜੀ, ਇਹ ਲੱਗ ਗਈ 200 ਤੇ 70 ਰੁਪਏ ਜੀ। ਆਹ ਦੇਖਦੇ ਹਾਂ ਕੀ ਰੇਟ ਜਾਂਦੀ। ਇਹ ਵੀ ਤੂੜੀ ਸਾਫ਼ ਆ ਜੀ, ਅੰਦਰ ਦੀ ਆ।
ਅੰਦਰ ਦੀ ਤੂੜੀ ਬੋਲੋ ਜੀ। 230 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 250 ਰੁਪਿਆ, 55, 60 ਰੁਪਏ, 70 ਰੁਪਏ, 270 ਰੁਪਏ ਬੋਲਾਂਗੇ ਨਾ। 270 ਰੁਪਏ।
ਲਓ ਜੀ, ਇਹ ਵੀ ਲੱਗ ਗਈ 200 ਤੇ 70 ਰੁਪਏ ਲੱਗ ਗਈ। ਨਗ ਹਜੇ ਬਹੁਤ ਪਏ, 8-9 ਨਗ ਪਏ ਹਜੇ ਹੋਰ।
ਬੋਲੋ ਜੀ। 250 ਰੁਪਿਆ, 55। ਜਾਓਗੇ ਜੀ ਫਰੀਦਕੋਟ? 500 ਰੁਪਿਆ।
ਨਹਿਰਾਂ ਦੀ।
ਚਹਿਲਾਂ ਰੋਡ ਤੇ।
ਭੱਠਿਆਂ ਦੇ ਕੋਲ ਆ।
ਬੋਲੋ ਬੋਲੋ ਛੇਤੀ।
ਉਹ ਚਾਰ ਟਰਾਲੀਆਂ ਚੱਲੀਆਂ ਜਿਹੜਾ ਨਾਲ ਹੀ ਚੱਲ ਜੀ ਨਵੇਲਾ।
ਜਾਊਗਾ ਜੀ। 60 ਰੁਪਏ, 65 ਰੁਪਏ, 70, 75, 80, 280 ਬੋਲਦਾ ਕੋਈ? 280 ਰੁਪਏ ਬਾਈ ਸ਼ਹਿਰ ਚ ਹੀ ਲਾਉਣੀ ਆ ਜਾ।
ਲਓ ਜੀ, ਇਹ ਲੱਗ ਗਈ 200 ਤੇ 80 ਰੁਪਏ ਜੀ।
ਅੱਜ ਜਿਹੜਾ ਰੇਟ ਹੈ 250 ਤੋਂ ਲੈ ਕੇ 300 ਦੇ ਵਿੱਚ ਵਿੱਚ ਹੈ ਜੀ। ਹਜੇ ਤੱਕ ਜਿਹੜਾ 280 285 ਤੱਕ ਹੀ ਲੱਗਿਆ ਸਿਰਾ ਰੇਟ।
ਕਿਹਦੀ ਆ ਬਾਈ? ਜਾਏਗਾ ਫਰੀਦਕੋਟ। ਬੋਲੋ ਜੀ। 240 ਰੁਪਏ, 45 ਰੁਪਏ, 250, 54, 60, 65, 265 ਬੋਲਾਂਗੇ ਜੀ। 265 ਰੁਪਏ ਬਾਈ।
ਲਓ ਜੀ, ਇਹ ਲੱਗ ਗਈ 200 ਦੇ 65 ਰੁਪਏ। ਤੇ ਨਗ ਹਜੇ ਪਏ ਆ ਜੀ, 6-7 ਨਗ ਪਏ ਹਜੇ ਵੀ। ਟਰਾਲੀ ਲੱਗੀ ਹੋਈ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
30 ਰੱਖ ਦੇ।
230 ਰੁਪਏ, 230 ਰੁਪਏ, 35 ਰੁਪਏ,
40
40 ਰੁਪਏ, 45 ਰੁਪਏ, 245, 250, 54, 60, 65, 265 ਬੋਲਦਾ ਕੋਈ?
3 ਕਰ।
265 ਰੁਪਏ ਬਾਈ। ਕਿਹਦੀ ਹੈ?
ਲਓ ਜੀ, ਇਹ ਲੱਗ ਗਈ 200 ਦੇ 65 ਰੁਪਏ ਲੱਗ ਗਈ ਜੀ।
ਐਂ ਨਿਕਲੂਗੀ ਬਾਹਰ ਦੀ। ਬੋਲੋ ਜੀ। 220 ਰੁਪਏ, 220 ਰੁਪਏ, 220 ਰੁਪਏ, 220 ਬੋਲਣਾ ਬਾਈ ਕਿਨੇ? 220 ਰੁਪਏ ਦਿੰਦੇ।
ਲਓ ਜੀ, ਇਹ ਲੱਗ ਗਈ 200 ਤੇ 20 ਰੁਪਏ ਲੱਗ ਗਈ ਜੀ। ਨਗ ਰਹਿ ਗਏ ਚਾਰ ਹੋਰ ਜੀ। ਇਹ ਦੇਖਦੇ ਹਾਂ ਕੀ ਰੇਟ ਜਾਂਦੇ ਜੀ।
ਕਿਹਦੀ ਆ ਬਾਈ? 200 ਰੁਪਿਆ ਦਿੰਨਾ ਜੀ। 205 ਜੀ। 10, 15, 20, 25, 30, 35, 40, 45, 250, 55, 60, 65, 70, 75, 275 ਬੋਲਦਾ ਕੋਈ? 275 ਰੁਪਏ ਬਾਈ। ਢਿੱਲਵੀਂ, ਹਾਂ ਢਿੱਲਵੀਂ।
ਲਓ ਜੀ, ਇਹ ਵੀ ਲੱਗ ਗਈ 200 ਦੇ 75 ਰੁਪਏ ਤੇ ਨਗ ਰਹਿ ਗਏ ਤਿੰਨ ਹੋਰ ਜੀ। ਇਹ ਦੇਖਦੇ ਹਾਂ ਕੀ ਰੇਟ ਜਾਂਦੀ ਜੀ। ਲਓ ਜੀ, ਤਿੰਨ ਨਗ ਰਹਿ ਗਏ ਜੀ।
ਕੀ ਆ ਬਾਈ?
ਨਹੀਂ ਨਹੀਂ, ਉਧਰ ਲਾਤੀ ਟਾਲੀ ਨੇ।
ਅੰਦਰ ਦੀ ਕਿ ਬਾਹਰ ਦੀ?
ਬਾਹਰ ਦੀ ਵੀ ਇਸੇ ਨਾਲ ਦੀ ਸਾਰੀ ਆਈ ਨਿਕਲੂਗੀ।
ਐਂ ਨਿਕਲੂ ਸਾਰੀ, ਮਾੜੀ ਨਾ ਨਿਕਲੇ ਵਿੱਚੋਂ।
ਬੇਫਿਕਰ ਰਹਿ।
ਹਾਂਜੀ, 180 ਰੁਪਏ, 180 ਰੁਪਏ, 80 ਰੁਪਏ,
ਗਿੱਲੀ ਜੇ ਬਾਈ।
ਨਹੀਂ ਨਹੀਂ ਯਾਰ ਵੀਰੇ।
180 ਰੁਪਏ,
ਚੱਲ ਫੌਜੀ।
85 ਕਰ।
85 ਰੁਪਏ, 90 ਰੁਪਏ। ਹਾਂ ਬੱਗੂ, 90 ਰੁਪਏ, 95, 200, 5, 10, 15, 20, 220 ਰੁਪਏ ਬੋਲਾਂਗੇ ਨਾ, 220 ਰੁਪਏ ਬਾਈ।
ਮੈਂ ਫੌਜੀ ਆ। 95 ਕਰ। 5 ਕਰ। 15।
ਲਓ ਜੀ, ਇਹ ਲੱਗੀ 200 ਤੇ 20 ਰੁਪਏ ਲੱਗ ਗਈ ਤੇ ਨਗ ਰਹਿ ਗਏ ਸਾਰੇ ਦੋ ਜੀ। ਇਹ ਦੇਖਦੇ ਆਂ ਜੀ ਕੀ ਰੇਟ ਜਾਂਦੇ ਆ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ ਤੇ ਮਿਲਦੇ ਆ ਕੱਲ੍ਹ ਨੂੰ ਠੀਕ 7:30 ਵਜੇ ਜੀ। ਤੇ ਬਹੁਤ ਬਹੁਤ ਧੰਨਵਾਦ ਜੀ।